ਰਮਨ ਅਰੋੜਾ ਤਾਂ ਫਸੀ ਸੀ, ਦੂਜੇ ਪਾਸੇ ਮੁੱਖ ਮੰਤਰੀ ਵੀ ਫਸ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਬਹੁਤ ਵੱਡਾ ਸੰਕਟ। ਅੱਜ ਜਿਹੜੀ ਤੁਸੀਂ ਵੀਡੀਓ ਦੇਖਣ ਜਾ ਰਹੇ ਹੋ, ਮੈਂ ਤੁਹਾਨੂੰ ਇੱਕ ਵੀਡੀਓ ਦਿਖਾਊਂਗਾ ਜਿਹਦੇ ਵਿੱਚ ਬਹੁਤ ਹੀ ਵੱਡੇ ਵੱਡੇ ਢੇਰ ਪੰਜਾਬ ਦੀ ਜਨਤਾ ਦਾ ਪੈਸਾ ਲੁੱਟਿਆ ਹੋਇਆ ਕਿਵੇਂ ਆਪਣੇ ਘਰਾਂ ਦੇ ਵਿੱਚ ਖੁੱਲੇ ਤੌਰ ਤੇ ਰੱਖਿਆ ਜਾਂਦਾ, ਅੱਜ ਤੁਹਾਨੂੰ ਉਹ ਵੀ ਦਿਖਾਵਾਂਗੇ। ਉਸ ਤੋਂ ਬਾਅਦ ਨੋਟਾਂ ਦੀਆਂ ਮਸ਼ੀਨਾਂ ਗਿਣਨ ਵਾਲੀਆਂ ਮਸ਼ੀਨਾਂ ਵੀ ਲਿਆਂਦੀਆਂ ਜਾਂਦੀਆਂ ਨੇ, ਕਿਉਂਕਿ ਪਹਿਲਾਂ ਫਸਦੇ ਨੇ ਰਮਨ ਅਰੋੜਾ, ਆਮ ਆਦਮੀ ਪਾਰਟੀ ਦੇ ਬਹੁਤ ਹੀ ਹੋਣਹਾਰ ਕਹਿੰਦੇ ਸਾਡਾ MLA, MLA ਫਸ ਜਾਂਦੇ ਨੇ, ਬਾਅਦ ਦੇ ਵਿੱਚ ਸਾਡਾ ਮੁੱਖ ਮੰਤਰੀ ਵੀ ਫਸ ਜਾਂਦਾ, ਤਾਂ ਫੇਰ ਪੰਜਾਬ ਦੇ ਵਿੱਚ ਅੱਗ ਵਾਂਗ ਜਿਹੜੀ ਕਿ ਖਬਰ ਫੈਲ ਜਾਂਦੀ ਹੈ। ਔਰ ਦਾਅਵਾ ਕੀ ਕਰਦੇ ਸੀ ਮੁੱਖ ਮੰਤਰੀ? ਕਹਿੰਦੇ ਸਾਡੀ ਭ੍ਰਸ਼ਟਾਚਾਰ ਕਰਨ ਵਾਲੀ ਜਿਹੜੀ ਕਿ ਨਹੀਂ ਹੈਗੀ ਸਰਕਾਰ, ਸਾਡੀ ਸਰਕਾਰ ਤਾਂ ਬਹੁਤ ਹੀ ਇਮਾਨਦਾਰ ਸਰਕਾਰ ਹੈ। ਯਾਨੀ ਪੰਜਾਬ ਦੇ ਲੋਕਾਂ ਦਾ ਨਾ ਤਾਂ 1 ਰੁਪਈਆ ਖਾ ਕੇ ਇੱਧਰ ਕਰਨਾ ਤੇ ਨਾ ਹੀ ਇੱਧਰ ਕਰਨਾ। ਔਰ ਜਦੋਂ ਹੁਣ ਵੱਡੇ ਵੱਡੇ ਢੇਰ ਨਿਕਲ ਰਹੇ ਆ, ਉਹ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਦਿਖਾਊਂਗਾ, ਕਿਉਂਕਿ ਮੁੱਖ ਮੰਤਰੀ ਸਾਹਿਬ ਬਿਲਕੁਲ ਝੂਠੇ ਤੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗੇ ਹੋ ਗਏ ਨੇ। ਅੱਜ ਤੁਹਾਨੂੰ ਜਿਹੜੀ ਵੀਡੀਓ ਦਿਖਾਉਣ ਜਾ ਰਿਹਾ ਮੈਂ, ਇਹਦੇ ਵਿੱਚ ਬੜੇ ਹੀ ਹੈਰਾਨੀਜਨਕ ਮਾਮਲੇ ਖੜੇ ਹੋਣਗੇ, ਕਿਉਂਕਿ ਇਹ ਜਿਹੜੀ ਖਬਰ ਫੈਲੀ ਹੈ, ਇਹ ਸਿਰਫ ਤੁਸੀਂ ਇਹੀ ਦੇਖਿਆ ਕਿ ਇਹਨਾਂ ਕੋਲੋਂ ਪੈਸਾ ਫੜਿਆ ਗਿਆ, ਪਰ ਦਰਅਸਲ ਦੇ ਵਿੱਚ ਮਾਮਲਾ ਅੰਦਰੋਂ ਕੀ ਚੱਲ ਰਿਹਾ ਸੀ, ਉਹ ਵੀ ਅੱਜ ਤੁਹਾਡੇ ਸਾਹਮਣੇ ਆਉਣਾ। ਕਿਉਂਕਿ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹੋ ਜਿਹਾ ਨਾਟਕ ਕਰ ਦਿੰਦੇ ਨੇ, ਜਦੋਂ ਸਟੇਜ ਦੇ ਉੱਤੇ ਖੜੇ ਹੁੰਦੇ ਨੇ ਤਾਂ ਪੰਜਾਬ ਦੇ ਲੋਕਾਂ ਦਾ ਮਨ ਮੋਹਿਤ ਇਸ ਤਰ੍ਹਾਂ ਕਰਦੇ ਨੇ ਕਿ ਵਸ਼ ਦੇ ਵਿੱਚ ਹੀ ਹੋ ਜਾਂਦੇ ਸਾਡੇ ਪੰਜਾਬੀ, ਤੇ ਉਸ ਤੋਂ ਬਾਅਦ ਪੰਜਾਬ ਦੀ ਫਿਰ ਲੁੱਟ ਸ਼ੁਰੂ ਹੁੰਦੀ ਹੈ ਵੱਡੇ ਪੱਧਰ ਤੇ। ਤਾਂ ਤੁਹਾਨੂੰ ਉਹੀ ਲੁੱਟ ਦਾ ਪੈਸਾ ਕਿਵੇਂ ਜਾਂਦਾ ਇਹਨਾਂ ਦੇ ਘਰਾਂ ਦੇ ਵਿੱਚ ਦਿਖਾਉਣੇ ਆ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਬਹੁਤ ਹੀ ਅਹਿਮ ਅਪਡੇਟ ਹੈ। ਸੁਣੋ।
ਪੰਜਾਬ ਦੇ ਇੱਕ ਸਭ ਤੋਂ ਵੱਡੇ ਸਿਆਸੀ ਘਰਾਣੇ ਦੇ ਪਰਿਵਾਰਕ ਮੈਂਬਰ ਦੇ ਸਬੰਧ ਇਸ ਕਥਿਤ ਤੌਰ ਤੇ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤੇ ਰਮਨ ਅਰੋੜਾ ਦੇ ਨਾਲ ਉਸ ਆਡੀਓ ਦੇ ਵਿੱਚ ਉਜਾਗਰ ਹੋਣਗੇ ਕਿ ਕਿਸ ਤਰੀਕੇ ਦੇ ਨਾਲ ਸਬੰਧ ਸੀਗੇ, ਕਿਸ ਤਰੀਕੇ ਵਿਧਾਇਕ ਰਮਨ ਅਰੋੜਾ ਲੋਕਾਂ ਤੋਂ ਵਸੂਲੀਆਂ ਕਰ ਰਿਹਾ ਸੀਗਾ ਤੇ ਉਹ ਪੈਸਾ ਜਾ ਕਿੱਥੇ ਰਿਹਾ ਸੀਗਾ, ਕਿਹੜੇ ਕਿਹੜੇ ਲੋਕ ਉਸ ਤੋਂ ਇਹ ਪੈਸਾ ਲੈ ਰਹੇ ਸੀਗੇ। ਇਸ ਤਰ੍ਹਾਂ ਦੇ ਦਾਅਵੇ ਜਿਹੜੇ ਕੀਤੇ ਗਏ ਸੀਗੇ ਉਸ ਵਿਅਕਤੀ ਵੱਲੋਂ। ਤੇ ਵਿਧਾਇਕ ਜੋ ਸਾਬਕਾ ਆਮ ਆਦਮੀ ਪਾਰਟੀ ਦੇ ਸ਼ੀਤਲ ਅੰਗੁਰਾਲ, ਉਹਨਾਂ ਨੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਸੀਗੇ, ਉਹਨਾਂ ਨੇ ਵੀ ਕਈ ਤਰ੍ਹਾਂ ਦੇ ਖੁਲਾਸੇ ਕਰਨ ਦੀ ਗੱਲ ਕੀਤੀ ਸੀ। ਉਹ ਵੀ ਉਸੇ ਇਲਾਕੇ ਤੋਂ ਆਉਂਦੇ, ਉਹ ਵੀ ਜਲੰਧਰ ਦੇ ਇਲਾਕੇ ਤੋਂ ਆਉਂਦੇ, ਉਹਨਾਂ ਵੱਲੋਂ ਵੀ ਕਈ ਤਰ੍ਹਾਂ ਦੇ ਦਾਅਵੇ ਤੇ ਕਈ ਤਰ੍ਹਾਂ ਦੀ ਆਡੀਓ ਕਲਿੱਪ ਹੋਣ ਦਾ ਵੀ ਦਾਅਵਾ ਕੀਤਾ ਗਿਆ ਸੀ ਤੇ ਉਹਨਾਂ ਨੇ ਵੀ ਇਸ ਵਿਧਾਇਕ ਰਮਨ ਅਰੋੜਾ ਦੇ ਉੱਪਰ ਸਵਾਲ ਕੀਤੇ ਸੀ ਕਿ ਦੇਰੀ ਦੇ ਨਾਲ ਇਹ ਕਾਰਵਾਈ ਹੋਈ ਹੈ। ਹੁਣ ਸਮਝਦੇ ਹੈਗੇ ਆ ਕਿਉਂਕਿ ਅਰਵਿੰਦ ਕੇਜਰੀਵਾਲ, ਦਿੱਲੀ ਦੇ ਸਾਬਕਾ ਮੁੱਖ ਮੰਤਰੀ, 2022 ਦੇ ਵਿੱਚ ਪੰਜਾਬ ਆਉਂਦੇ ਹੈਗੇ ਆ, ਉਹ ਇੱਕ ਜਾਗਰਣ ਚੱਲ ਰਿਹਾ ਸੀਗਾ, ਉੱਥੇ ਭਜਨ ਗਾ ਰਹੇ ਸੀ ਰਮਨ ਅਰੋੜਾ ਤੇ ਉਸ ਭਜਨ ਗਾਣ ਵਾਲੇ ਇੱਕ ਜਾਂ ਜਗਰਾਤਾ ਕਰਨ ਵਾਲੇ ਵਿਅਕਤੀ ਤੋਂ ਇੰਨਾ ਪ੍ਰਭਾਵਿਤ ਹੋ ਜਾਂਦੇ ਤੇ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਇੰਟਰੋਡਿਊਸ ਕਰਵਾ ਲੈਂਦੇ ਆ।
ਇਹ ਤਾਂ ਰਹੀ ਰਮਨ ਅਰੋੜਾ ਦੀ ਗੱਲ, ਪਰ ਇਧਰਲੇ ਪਾਸੇ ਆ ਜਾਓ, ਪੰਜਾਬ ਦਾ ਮੁੱਖ ਮੰਤਰੀ, ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਸਾਡੀ ਸਰਕਾਰ ਤਾਂ ਬੜੀ ਇਮਾਨਦਾਰ ਹੈ, ਪਰ ਤੁਹਾਡੇ ਸਾਹਮਣੇ ਜਿਹੜੀ ਅੱਜ ਇੱਕ ਗੱਲ ਹੋਰ ਖੋਲ੍ਹਣੀ ਆ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਹੈਰਾਨੀ ਹੋਣੀ ਆ, ਕਿਉਂਕਿ ਪੰਜਾਬ ਦੇ ਵਿੱਚ ਜਿੰਨੇ ਕੁ ਬੰਦੇ ਇਹਨਾਂ ਦੇ ਸਾਹਮਣੇ ਬੈਠਣ ਵਾਲੇ ਹੁੰਦੇ ਨੇ, ਉਹ ਜਿਹੜੇ ਐਵੇਂ ਹੀ ਸਿਰ ਜਿਹਾ ਹਿਲਾਈ ਜਾਂਦੇ ਆ, ਭਗਵੰਤ ਮਾਨ ਟੁਚਕਲੇ ਸੁਣਾਈ ਜਾਂਦਾ। ਅੱਜ ਉਹਨਾਂ ਲੋਕਾਂ ਦੀਆਂ ਅੱਖਾਂ ਖੁੱਲਣਗੀਆਂ ਨੇ, ਕਿਉਂਕਿ ਜਿਹੜੇ ਕਹਿੰਦੇ ਸਾਡਾ ਮੁੱਖ ਮੰਤਰੀ ਹੈ ਤਾਂ ਸਾਰਿਆਂ ਦਾ ਹੀ ਸੀ, ਪਰ ਉਹ ਰਿਹਾ ਨਹੀਂ ਬਾਈ, ਕਿਉਂਕਿ ਗੱਲ ਹੀ ਇਹੋ ਜਿਹੀ ਹੈ। ਭਗਵੰਤ ਮਾਨ ਸਰਕਾਰ ਜਿਹੜੀ ਅੰਦਰੋਂ ਨੀਤੀ ਚੱਲੀ ਹੈ, ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ ਕਿ ਦੇਖੋ, ਸਾਡਾ ਇੱਕ ਪੰਜਾਬੀ ਭਾਈਚਾਰਾ, ਭਗਵੰਤ ਮਾਨ ਸਾਡਾ ਇੱਕ ਪੰਜਾਬੀ ਨੌਜਵਾਨ ਸੀ, ਸਾਰੇ ਹੀ ਜਾਣਦੇ ਹੋ। ਔਰ ਦੂਜੇ ਪਾਸੇ ਦਿੱਲੀ ਦਾ ਲਾਲਾ ਆਉਂਦਾ ਤਾਂ ਫਿਰ ਉਹਦੀ ਗ੍ਰਿਫਤ ਦੇ ਵਿੱਚ ਜਾਂਦਾ ਭਗਵੰਤ ਮਾਨ। ਭਗਵੰਤ ਮਾਨ ਨੂੰ ਐਮਪੀ ਹੁੰਦੇ ਹੀ ਉਹ ਮੁੱਖ ਮੰਤਰੀ ਐਲਾਨ ਦਿੰਦਾ। ਤਾਂ ਫੇਰ ਸ਼ੁਰੂ ਹੁੰਦੀ ਹੈ ਕਹਾਣੀ ਪੰਜਾਬ ਦੀ ਲੁੱਟ ਦੀ। ਕਹਿੰਦਾ ਤੈਨੂੰ ਮੁੱਖ ਮੰਤਰੀ ਬਣਾ ਦਿਆਂਗੇ। ਇਧਰਲੇ ਪਾਸੇ ਪੰਜਾਬ ਦੇ ਲੋਕ ਕੀ ਕਹਿ ਰਹੇ ਸੀ? ਕਹਿੰਦੇ ਸਾਡਾ ਭਾਈ ਕਮੇਡੀਅਨ ਆ, ਬਹੁਤ ਵੱਡਾ ਵਧੀਆ ਕਲਾਕਾਰ ਹੈ, ਚੰਗੀ ਤਰ੍ਹਾਂ ਅਸੀਂ ਇਹਦੇ ਵਾਕਿਫ ਵੀ ਹਾਂ ਤੇ ਬੰਦਾ ਵੀ ਚੰਗਾ, ਇਹ ਪੰਜਾਬ ਨੂੰ ਵਾਕਈ ਬਚਾ ਲੂਗਾ। ਬਹੁਤ ਸਾਰੀ ਉਮੀਦ ਸਾਡੇ ਲੋਕਾਂ ਨੇ ਲਾ ਲਈ। ਦੋ ਘਰਾਂ ਤੋਂ ਅੱਕੇ ਹੋਏ ਲੋਕਾਂ ਨੇ ਭਗਵੰਤ ਮਾਨ ਨੂੰ ਚੁਣ ਲਿਆ। ਵੱਡੇ ਪੱਧਰ ਤੇ 22 ਦੇ ਵਿੱਚ ਇੱਕ ਇਸ ਤਰ੍ਹਾਂ ਜਿਵੇਂ ਤੂਫਾਨ ਦੀ ਤਰ੍ਹਾਂ ਇੱਕ ਸਰਕਾਰ ਬਣਦੀ ਹੈ ਵੱਡੀ ਬਹੁਮਤ ਦੇ ਨਾਲ, ਤਾਂ ਫੇਰ ਉੱਥੇ ਸ਼ੁਰੂ ਹੁੰਦੀ ਹੈ ਪੰਜਾਬ ਦੀ ਲੁੱਟ। ਦਿੱਲੀ ਵਾਲੇ ਲਾਲੇ ਨੇ ਖੇਡ ਰਚਿਆ ਸੀ ਇਹ ਕਿ ਪੰਜਾਬ ਦੇ ਵਿੱਚ ਸਰਕਾਰ ਬਣਾ ਕੇ ਕਿਵੇਂ ਪੈਸਾ ਲਿਆਉਣਾ ਦਿੱਲੀ ਦੇ ਵਿੱਚ, ਕਿਵੇਂ ਵੱਡੇ ਪੱਧਰ ਤੇ ਲੋਕਾਂ ਨੂੰ ਲੁੱਟਣਾ ਤੇ ਕਿਵੇਂ ਲੋਕਾਂ ਦੇ ਵਿੱਚ ਪਾੜ ਪਾਉਣੀ ਆ ਪੰਜਾਬ ਦੇ ਲੋਕਾਂ ਦੇ ਵਿੱਚ। ਤਾਂ ਹੁਣ ਦੇਖੋ, ਧਿਆਨ ਨਾਲ ਸੁਣਨ ਦੀ ਲੋੜ ਆ ਵੀ ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦਾ ਮੈਂ ਚਲਾਉਣਾ, ਉਹ ਦਰਅਸਲ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਹੱਥਾਂ ਦੀ ਕਠਪੁਤਲੀ ਬਣ ਤਾਂ ਚੁੱਕੀ ਹੈ, ਪਰ ਸਾਡਾ ਮੁੱਖ ਮੰਤਰੀ ਪੈਸਾ ਦੇਖੋ ਕਿੱਡੇ ਵੱਡੇ ਪੱਧਰ ਤੇ ਇਕੱਠਾ ਕਰਦਾ। ਆਪਣੇ ਘਰਾਂ ਦੇ ਵਿੱਚ ਬਹੁਤ ਵੱਡੇ ਵੱਡੇ ਢੇਰ ਲਾ ਰੱਖੇ ਇਹਨਾਂ ਨੇ ਨੋਟਾਂ ਦੇ, ਜਿਹੜੇ ਕਿ ਵਿਜੀਲੈਂਸ ਵਾਲਿਆਂ ਨੇ ਅੱਜ ਛਾਪਾ ਮਾਰਿਆ। ਅਮਨ ਅਰੋੜਾ ਦੇ ਘਰੋਂ ਬਹੁਤ ਵੱਡੀ ਮਾਤਰਾ ਦੇ ਵਿੱਚ ਰਿਕਾਰਡ ਫੜਿਆ ਗਿਆ, ਤਾਂ ਫਿਰ ਉੱਥੇ ਇੱਕ ਮਸ਼ੀਨ ਲੈ ਕੇ ਵੀ ਜਾਈ ਗਈ। ਤੁਸੀਂ ਆਪ ਦੱਸੋ ਵੀ ਇੰਨਾ ਪੈਸਾ ਕਿੰਨਾ ਕੁ ਹੋ ਸਕਦਾ ਜਿਹੜੇ ਨੂੰ ਮਸ਼ੀਨ ਦੀ ਲੋੜ ਪੈ ਗਈ ਗਿਣਨ ਦੀ? ਨੋਟ ਗਿਣਨ ਵਾਲੀ ਜਿਹੜੀ ਮਸ਼ੀਨ ਹੈ, ਵਿਜੀਲੈਂਸ ਵਾਲਿਆਂ ਨੇ ਉੱਥੇ ਲਗਾਏ ਨੇ ਕਿ ਭਾਈ ਇੰਨੇ ਪੈਸੇ ਤਾਂ ਨਹੀਂ ਗਿਣੇ ਜਾਣੇ, ਇਹ ਤਾਂ ਮਸ਼ੀਨ ਨਾਲ ਹੀ ਗਿਣੇ ਜਾਣੇ ਆ। ਪਰ ਪਤਾ ਉਹ ਪੈਸਾ ਕਿਹੜਾ ਪੈਸਾ ਸੀ? ਉਹ ਸਾਡੇ ਗਰੀਬਾਂ ਦਾ ਚੂਸਿਆ ਹੋਇਆ ਖੂਨ ਆ ਉਹ, ਟੈਕਸ ਦੇ ਰੂਪ ਦੇ ਵਿੱਚ ਕਹਿ ਲਓ, ਚਾਹੇ ਕਿਵੇਂ ਮਰਜ਼ੀ ਕਹਿ ਲਓ। ਕਿਹੜਾ ਟੈਕਸ ਤਾਂ ਸਿੱਧੇ ਤੌਰ ਤੇ ਲੁੱਟਦੀ ਹੈ ਸਰਕਾਰ। ਇਹ ਪੰਜਾਬ ਦੇ ਲੋਕਾਂ ਨੂੰ ਹੁਣ ਸਮਝ ਲੈਣਾ ਜ਼ਰੂਰੀ ਹੈ, ਕਿਉਂਕਿ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਜਿਹੜੀ ਦਾਤੀ ਹੁਣ ਅਰਵਿੰਦ ਕੇਜਰੀਵਾਲ ਨੇ ਭਗਵੰਤ ਮਾਨ ਦੇ ਹੱਥ ਵਿੱਚ ਫੜ ਕੇ ਪਵਾਈ ਹੈ, ਤਾਂ ਉਹੀ ਭਗਵੰਤ ਮਾਨ ਪੰਜਾਬ ਦੀਆਂ ਜੜ੍ਹਾਂ ਨੂੰ ਪੱਟ ਰਿਹਾ, ਵੱਢ ਵੀ ਰਿਹਾ।
ਆਉਣ ਵਾਲੀ ਨੌਜਵਾਨੀ ਦੀ ਗੱਲ ਕਰਦੇ ਹੋ ਤੁਸੀਂ ਕਿ ਸਾਡਾ ਭਵਿੱਖ ਚੰਗਾ ਰਹਿ ਜਾਣਾ, ਇਹ ਨਹੀਂ ਰਹਿਣ ਦਿੰਦੇ। ਚਿੱਟੇ ਦੀ ਮੁਹਿੰਮ, ਚਿੱਟੇ ਦੀ ਬਰਸਾਤ ਕਰਨ ਵਾਲੇ ਇਹ ਦੋਵੇਂ ਲੀਡਰ ਨੇ, ਜਿਹਨੂੰ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਕਿਹਾ ਜਾਂਦਾ। ਇਹਨਾਂ ਦੋਵਾਂ ਨੇ ਰਲ ਕੇ ਰਣਨੀਤੀ ਬਣਾਈ ਹੈ। ਇਹ ਮੰਨਦਾ ਉਹਨੂੰ ਗੁਰੂ, ਕਹਿੰਦਾ ਇਹ ਸਾਡਾ ਗੁਰੂ ਹੈ ਜੀ, ਜਿਵੇਂ ਕਹੂਗਾ ਕਰਾਂਗੇ ਭਾਈ, ਕਿਉਂਕਿ ਮੁੱਖ ਮੰਤਰੀ ਇਹਨੇ ਬਣਾਇਆ, ਮੇਰੀਆਂ ਤਾਂ ਜੜ੍ਹਾਂ ਉਹਨੇ ਲਾਈਆਂ ਨੇ। ਇਸੇ ਕਰਕੇ ਸਾਡੇ ਪੰਜਾਬ ਦੇ ਪਿੱਛੇ ਪਵਾ ਦਿੱਤਾ ਤੇ ਉਹ ਕਮਲਾ ਬੰਦਾ ਪਿੱਛੇ ਪੈ ਗਿਆ। ਉਹ ਸਾਡੇ ਵਾਲਿਆਂ ਨੂੰ ਹੀ ਮਾਰਨ ਤੇ ਲੱਗ ਗਿਆ, ਦਿੱਲੀ ਵਾਲੇ ਲਾਲੇ ਦੇ ਮਗਰ ਲੱਗ ਕੇ। ਤਾਂ ਇਸ ਕਰਕੇ ਪੰਜਾਬ ਦੀ ਬਰਬਾਦੀ ਵੱਡੇ ਪੱਧਰ ਤੇ ਹੋ ਵੀ ਰਹੀ ਹੈ ਤੇ ਪਹਿਲਾਂ ਵੀ ਹੋ ਗਈ ਹੈ। ਦੇਖੋ, ਇਹਨਾਂ ਤੋਂ ਤਾਂ ਉਮੀਦ ਰੱਖਣ ਦੀ ਲੋੜ ਨਹੀਂ, ਪਰ ਪੰਜਾਬ ਦਾ ਹੁਣ ਮੁੱਖ ਮੰਤਰੀ ਬਦਲਿਆ ਜਾਣਾ ਚਾਹੀਦਾ, ਕਹਿੰਦੇ ਪੰਜਾਬ ਦੇ ਲੋਕ। ਤਾਂ ਹੁਣ ਅੰਮ੍ਰਿਤਪਾਲ ਸਿੰਘ ਦੇ ਉੱਤੇ ਨਜ਼ਰ ਟਿਕਾਈ ਹੋਈ ਹੈ। ਤਾਂ ਮੈਂ ਹੁਣ ਤੁਹਾਡੇ ਤੋਂ ਜਾਣਨਾ ਚਾਹੁੰਦਾ, ਸਾਡੇ ਜਿੰਨੇ ਪੰਜਾਬੀ ਭੈਣ ਭਰਾ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਬਹੁਤ ਸਾਰੇ ਨੌਜਵਾਨ ਇਹੋ ਜਿਹੇ ਨੇ ਜਿਹੜੇ ਕਹਿੰਦੇ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਬਣਨਾ ਚਾਹੀਦਾ। ਤਾਂ ਮੈਂ ਚਾਹੂੰਗਾ ਕਿ ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਇਹਨਾਂ ਗੱਲਾਂ ਦੇ ਹੱਕ ਵਿੱਚ ਹੋ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜਰਾ, ਕਿਉਂਕਿ ਤੁਹਾਡੀ ਰਾਏ ਲੈਣੀ ਜ਼ਰੂਰੀ ਹੈ। ਤੁਹਾਡੀ ਰਾਏ ਲੈਣੀ ਇਸ ਲਈ ਜ਼ਰੂਰੀ ਹੈ ਕਿ ਪੰਜਾਬ ਦਾ ਭਵਿੱਖ ਕੀ ਸੋਚ ਰਿਹਾ ਹੈ, ਉਹ ਵੀ ਦੇਖਣਾ ਜ਼ਰੂਰੀ ਹੈ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।